ਸਰਫਾ ਕਰਕੇ ਸੁੱਤੀ ਆਟਾ ਖਾ ਗਈ ਗੁੱਤੀ ਇਹ ਗੱਲ ਅੱਜ ਉਹਨਾਂ ਬੰਦਿਆਂ ਲਈ ਇਹ ਟੁੱਕਦੀ ਹੈ ਜਿਹੜੇ ਪਰਤਗਾਨ ਦੇ ਵਿੱਚ ਜਿਨ੍ਹਾਂ ਨੂੰ ਕੰਟਰੀ ਆਊਟ ਮਿਲ ਗਿਆ ਇਹ ਸਾਰਿਆਂ ਨੂੰ ਨਹੀਂ ਮਿਲਿਆ ਇਹ ਜਿਹੜੇ ਇਲੀਗਲ ਡਾਕੂਮੈਂਟ ਜਾਂ ਫੇਕ ਡਾਕੂਮੈਂਟ ਜਾਂ ਇਲੀਗਲ ਐਂਟਰੀ ਵਾਲੇ ਸੀ ਉਹਨਾਂ ਨੂੰ ਮਿਲਿਆ ਅੱਜ ਆਪਾਂ ਇਸ ਟੌਪਿਕ ਤੇ ਪੂਰੀ ਗੱਲ ਕਰਾਂਗੇ ਕਿਉਂਕਿ ਬਾਰ ਬਾਰ ਸਭ ਸਵਾਲ ਆ ਰਹੇ ਸੀ ਕਿ ਡਿਪੋਰਟ ਕਿਹਨੂੰ ਕੀਤਾ ਜਾ ਰਿਹਾ ਕੰਟਰੀ ਆਊਟ ਕਿਹਨਾਂ ਨੂੰ ਮਿਲ ਰਿਹਾ বারবার ਉਹਨਾਂ ਦੇ ਸਵਾਲ ਆਉਣ ਦੇ ਤੇ ਮੈਂ ਅੱਜ ਉਸ ਤੇ ਵੀਡੀਓ ਬਣਾ ਰਿਹਾ ਆ ਉਹ ਵੀਡੀਓ ਸਾਰੇ ਤੱਕ ਪਹੁੰਚਾ ਦਿਓ ਜਿਹੜਾ ਨੂੰ ਕਹਿੰਦੇ ਨੇ ਲੀਟਰ ਨੋਲੇਜ ਆਲਵੇ ਡੇਂਜਰ ਜਿਨ੍ਹਾਂ ਨੂੰ ਥੋੜੀ ਜਿਹੀ ਇਨਫੋਰਮੇਸ਼ਨ ਆ ਪਰ ਉਹਨੂੰ ਕੁਝ ਹੋਰ ਬਣਾ ਕੇ ਕਰ ਰਹੇ ਆ ਤੇ ਇਹ ਤੋਂ ਬਚਿਆ ਕਿਵੇਂ ਜਾਇਆ ਜਾ ਸਕਦਾ ਮੈਂ ਉਹਦਾ ਵੀ ਸੋਲੂਸ਼ਨ ਦੱਸੂਗਾ ਕਿਵੇਂ ਪੁਰਤਗਾਲ ਜਾਇਆ ਜਾ ਸਕਦਾ ਉਹਦਾ ਵੀ ਸੋਲੂਸ਼ਨ ਦੱਸੂਗਾ ਮੈਂ ਪਰੀਸੇ ਕੋ 7 ਸਿਟੀ ਮਿਲ ਰਹੇ ਨੇ ਤੋਂ ਅੱਜ ਆਪਾਂ ਇਸ ਤੇ ਪੂਰੀ ਡਿਟੇਲ ਚ ਗੱਲ ਕਰਾਂਗੇ ਕਿ ਪੁਰਤਗਾਲ ਦੇ ਵਿੱਚ ਇਹ ਹੋ ਕੀ ਰਿਹਾ ਕਿਹਨੂੰ ਕੰਟਰੀ ਆਊਟ ਮਿਲ ਰਿਹਾ ਤੇ ਕਿਹਨਾਂ ਨੂੰ ਨਹੀਂ ਮਿਲ ਰਿਹਾ ਤੇ ਕਿਉਂ ਨਹੀਂ ਮਿਲ ਰਿਹਾ ਜਿਹੜੇ ਤਾਂ ਆਲਰੇਡੀ ਆਰਟੀਕਲ 88 99 ਜਿਨ੍ਹਾਂ ਨੇ ਪੇਪਰ ਲੋਕ ਕਰਾ ਲਏ ਸੀ ਉੱਥੇ ਬੈਠੇ ਸੀ ਚਾਹੇ ਭਾਂਡੇ ਮੰਜਣ ਦਾ ਕੰਮ ਕਰਦੇ ਸੀ ਚਾਹੇ ਥੋੜਾ-ਮੋਟਾ ਕੋਈ ਵੀ ਕੰਮ 700 800 ਯੂਰੋ 900 ਯੂਰੋ ਦੇ ਕੰਮ ਕਰੀ ਜਾਂਦੇ ਸੀ ਉਹਨਾਂ ਨੂੰ ਬਾਦਲਾਂ ਵਿੱਚ ਨਹੀਂ ਸੀ ਉਹ ਕਹਿੰਦੇ ਵੀ ਜੋ ਵੀ ਹੈਗਾ ਇੱਥੇ ਬੈਠੇ ਆ ਇਸ ਕੰਟਰੀ ਦੇ ਵਿੱਚ ਬੈਠੇ ਆ ਉੱਥੇ ਉਹ ਪੇਪਰ ਆਪਣੇ ਟੈਕਸ ਭਰੀਗੇ ਉਹਨਾਂ ਦੀ ਤਿਆ ਸੀ ਉਹਨਾਂ ਨੂੰ ਮਿਲੀ ਆਈਆਂ ਤੇ ਅੱਗੋਂ ਰੀਨਿਊ ਵੀ ਹੋਈਆਂ ਪਰ ਜਿਹੜੇ ਉਥੇ ਆਰਟੀਕਲ 8899 ਦੇ ਵਿੱਚ ਪੇਪਰ ਲੋਕ ਕਰਾ ਕੇ ਜਾਂ ਤਾਂ ਕਿਤੇ ਬਾਹਰ ਕੰਮ ਕਰੀ ਜਾਂਦੇ ਸੀ ਜਾਂ ਆਊਟ ਆਫ ਕੰਟਰੀ ਕੰਮ ਕਰੀ ਜਾਂਦੇ ਸੀ ਉਹਨਾਂ ਨੂੰ ਪ੍ਰੋਬਲਮ ਆਈ ਕਿਉਂ ਜਿਹੜੀ ਕੰਟਰੀ ਦੇ ਵਿੱਚ ਜਾ ਕੇ ਜਿਹੜੀ ਕੰਪਨੀ ਦੇ ਆਪਾਂ 50 ਤੋਂ 60 ਬੰਦਾ ਜਿੱਥੇ ਕੰਮ ਕਰਦਾ ਉਥੇ ਹਜ਼ਾਰ ਹਜ਼ਾਰ ਬੰਦੇ ਦੇ ਪੇਪਰ ਭਰਦੇ ਜਦੋਂ ਉਹ TCRC ਆਪਣੇ ਰੀਨਿਊ ਕਰਾਉਣ ਲਈ ਪਹੁੰਚੇ ਉਹਨਾਂ ਨੇ ਕਿਹਾ ਇਹ ਟੈਕਸ ਕਿੱਥੋਂ ਭਰ ਰਹੇ ਸੀ ਉਹਨਾਂ ਨੇ ਕੰਪਨੀ ਨੂੰ ਵੈਰੀਫਾਈ ਕੀਤਾ ਕੰਪਨੀ ਵਿੱਚ ਜਗ੍ਹਾ ਪਿਆ ਬੰਦੇ ਸੀ ਤੇ ਹਜ਼ਾਰ ਬੰਦੇ ਦਾ ਪੇਪਰ ਉੱਤੇ ਭਰਿਆ ਹੋਇਆ ਤੇ ਫਿਰ ਉਹਨਾਂ ਨੇ ਦੇਖਿਆ ਇਹ ਤਾਂ ਫੇਕ ਡਾਕੂਮੈਂਟ ਲਾ ਰਹੇ ਫੇਕ ਟੈਕਸ ਭਰ ਰਹੇ ਆ ਇਲੈਗਲ ਹੋ ਗਏ ਇਲੈਗਲ ਜਿਹੜੇ ਉਹਨਾਂ ਨੇ ਐਂਟਰੀਆਂ ਲਈਆਂ ਸੀ ਕਹਿੰਿਆ ਦੀ ਐਸਆਈਐਸ ਮਾਰਕ ਹੋਈ ਹੋਈ ਸੀ ਕਹਿੰਦੇ ਕਿ ਇਨਫੋਰਮੇਸ਼ਨ ਸਿਸਟਮ ਕੋਲੇ ਗਿਆ ਹੋਇਆ ਸੀ ਕਿ ਉਹਨਾਂ ਨੇ ਡੰਕੀਆਂ ਲਾ ਕੇ ਗਈ ਹੋਈ ਸੀ ਉਹਨਾਂ ਨੂੰ ਹੈਡਪੋਰਡ ਕੀਤਾ ਜਾਂਦਾ ਕੰਟਰੀ ਆਊਟ ਦਾ ਉਹਨਾਂ ਨੂੰ ਦਿੱਤਾ ਜਾਂਦਾ ਇੱਕ ਦੂਜੇ ਜਿਹੜੇ ਆਲਰੇਡੀ ਜਰਮਨ ਫ੍ਰਾਂਸ ਵਿੱਚ ਕੰਮ ਕਰ ਰਹੇ ਸੀ ਆਪਣੇ ਕਿਸੇ ਭਾਈਵੰਦੀ ਨੂੰ ਫੋਨ ਕਰਕੇ ਕਹਿੰਦੇ ਸੀ ਸਾਡੇ ਪੇਪਰ ਲੋਕ ਕਰਾ ਦਿਓ ਉਹ ਉੱਥੇ ਪੈਸੇ ਲੈ ਕੇ ਉਹਨਾਂ ਦੇ ਪੇਪਰ ਲੋਕ ਕਰਾਤੇ ਜਦੋਂ ਪੇਪਰ ਲੋਕ ਹੋ ਗਏ ਉਸ ਤੋਂ ਬਾਅਦ ਵੀਟ ਕਰੀਗੇ ਆਪਣੇ ਬਾਇਓਮੈਟ੍ਰਿਕ ਦੀ ਜਦੋਂ ਬਾਇਓਮੈਟ੍ਰਿਕ ਦਾ ਟਾਈਮ ਨੇੜੇ ਆਇਆ ਪਰ ਉਹਨਾਂ ਪਿਛਲੇ 6-7 ਟੈਕਸ ਇਕੱਠੇ ਭਰਦੇ ਜਦੋਂ ਉੱਥੋਂ ਦੀ ਐਮਐਨਏ ਰਿਕਾਰਡ ਕੱਢਿਆ ਤਾਂ ਦੇਖਿਆ ਇੱਕਦਮ ਟੈਕਸ ਕਿੱਦਾਂ ਭਰੇ ਗਏ ਕਿਹੜੀ ਕੰਪਨੀ 'ਚ ਭਰੇ ਗਏ ਕਿਹੜੇ ਪੇਪਰ ਲੈ ਸੀ ਇਹਦਾ ਰਿਕਾਰਡ ਕੀ ਆ ਜਦੋਂ ਉਹਨਾਂ ਰਿਕਾਰਡ ਕੱਢਿਆ ਉਹਦੇ ਵਿੱਚ ਵੀ ਉਹਦੇ ਫੇਕ ਡਾਕੂਮੈਂਟ ਇੱਕ ਤਰੀਕੇ ਦਾ ਫੇਕ ਟੈਕਸ ਇਕੱਠੇ ਭਰਨੇ ਬੰਦੇ ਟਾਈਮ ਟੂ ਟਾਈਮ ਕਿਉਂ ਨਹੀਂ ਭਰਿਆ ਜੇ ਨਹੀਂ ਭਰਿਆ ਗਿਆ ਤਾਂ ਉਹਦਾ ਜਵਾਬ ਕਿਉਂ ਨਹੀਂ ਦਿੱਤਾ ਉਹਨੇ ਉਹ ਚੀਜ਼ਾਂ ਨੂੰ ਉਹਨਾਂ ਨੇ ਵੈਰੀਫਾਈ ਕੀਤਾ ਤਾਉਨਾ ਨਹੀਂ ਉਹਨਾਂ ਨੂੰ ਕੰਟਰੀ ਆਊਟ ਦਿੱਤਾ ਕੋਣਾਪਾ ਨੂੰ ਇਹ ਸਮਝ ਆ ਗਿਆ ਕੰਟਰੀ ਆਊਟ ਕਿਹਨਾਂ ਨੂੰ ਮਿਲਿਆ ਜਿਹੜੇ ਆਲਰੇਡੀ ਉੱਥੇ ਵਧੀਆ ਬੈਠੇ ਸੀ ਕੰਮ ਕਰੀ ਜਾਂਦੇ ਸੀ ਕਹਿੰਦੇ ਸੀ ਥੋੜੇ ਜਿ ਖੁਸ਼ ਆ ਸਾਨੂੰ ਇੱਥੋਂ ਤੇ ਪੇਪਰ ਚਾਹੀਦੇ ਆ ਕੱਲ ਨੂੰ ਅਸੀਂ ਨੈਸਿਟਿਟੀ ਇੱਥੇ ਲੈਣੀ ਆ ਫੈਮਿਲੀ ਨੂੰ ਇੱਥੇ ਬੁਲਾਉਣਾ ਉਹ ਬੱਚੇ ਉੱਥੇ ਕੈਂਡੀਡੇਟ ਉਹੋ ਆਪਣੇ ਕੰਮ ਕਰੀ ਜਾਂਦੇ ਸੀ ਆਪਣੀ ਲਾਈਫ ਨੂੰ ਵਧੀਆ ਬਣਾਈ ਜਾਂਦੇ ਸੀ ਉਹਨਾਂ ਨੂੰ ਕੰਟਰੀ ਆਊਟ ਨਹੀਂ ਮਿਲਿਆ ਜਿਨ੍ਹਾਂ ਨੇ ਲਾਲਚ ਕੀਤਾ ਤੇ ਜਿਨ੍ਹਾਂ ਨੇ ਬਾਹਰ ਬੈਠੇ ਕਿਸੇ ਤੇ ਭਰੋਸਾ ਕੀਤਾ ਦੋਨੇ ਮਰੇ ਇੱਕ ਡਾਕੂਮੈਂਟ ਇਲੀਗਲ ਐਂਟਰੀ ਤੇ ਜਿਨ੍ਹਾਂ ਨੇ ਕੱਟਾ ਟੈਕਸ ਭਰਿਆ ਉਹ ਸੋ ਪਹਿਲਾਂ ਹੀ ਆਪਸਾ ਹੀ ਹੋਈ ਹੈ ਨਾ ਫਿਰ ਸਾਰਾ ਕੁਝ ਸਹੀ ਹੋ ਜਾਏ ਕੋਈ ਪ੍ਰੋਬਲਮ ਹੁਣ 8839 ਬੰਦ ਹੋ ਗਿਆ ਲੋਕੀ ਉਹੀ ਕੰਮ ਹੁਣ ਸਪੈਂਡ ਕਰ ਰਿਹਾ ਕੱਲ ਜੇ ਸਪੇਡ ਦੇ ਵਿੱਚ ਸੇਮ ਪ੍ਰੋਬਲਮ ਆਉਣੀ ਹੈ ਫਿਰ ਤੁਹਾਨੂੰ ਇਹ ਚੀਜ਼ ਫਿਰ ਤੁਹਾਨੂੰ ਜਿਹੜੇ ਕੰਡੇ ਆ ਆਪ ਚੁਗਣੇ ਪੈਣੇ ਇਹ ਹੋਣਾ ਹਰ ਕੰਟਰੀ ਦੇ ਤੁਹਾਡਾ ਟੈਕਸ ਲਈ ਜਾਣਾ ਜਦੋਂ ਉਹਨਾਂ ਨੇ ਟੀਆਰਸੀ ਦੇਣੀ ਹੈ ਪ레지ਡੈਂਸੀ ਦੇਣੀ ਆ ਉਹਨਾਂ ਨੇ ਵੈਰੀਫਾਈ ਕਰਨਾ ਜਾਂ ਜੇ ਤੁਹਾਡੀ টিਆਰਸੀ ਰੀਨਿਊ ਕਰਨੀ ਆ ਕਿ ਜਦੋਂ ਉਹ ਉੱਥੇ ਰਿਹਾ ਕੋਈ ਉਹਦਾ ਇਲੀਗਲ ਕ੍ਰਾਈਮ ਕਰੀ ਤਾਂ ਉਹਨੇ ਕੋਈ ਕ੍ਰਾਈਮ ਦੇ ਵਿੱਚ ਆ ਗਿਆ ਟੈਕਸ ਗਲਤ ਭਰਿਆ ਜਾਂ ਕਿਸੇ ਨੂੰ ਕੋਈ ਐਕਸੀਡੈਂਟ ਆ ਜਾਂ ਕੁਝ ਵੀ ਆਪਾਂ ਕਹੀਏ ਉਹਨਾਂ ਨੇ ਵੈਰੀਫਾਈ ਕਰਨਾ ਹੁੰਦਾ ਜੇ ਉਹਦੇ ਵਿੱਚ ਉਹਦਾ ਉੱਥੇ ਕੋਈ ਰਿਕਾਰਡ ਨਿਕਲੇ ਹੁੰਦਾ ਉਹਦੀ টিਆਰਸੀ ਅੱਗੇ ਰੀਨਿਊ ਨਹੀਂ ਹੁੰਦੀ ਸੋ ਇਹਨਾਂ ਚੀਜ਼ਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਆ ਹਾਂ ਬਚਿਆ ਕਿਵੇਂ ਜਾ ਸਕਦਾ ਜਿਹੜੇ ਆਲਰੇਡੀ ਬੱਚੇ ਜਿਹੜੇ ਕੈਂਡੀਡੇਟ ਉੱਤੇ ਹੈਗੇ ਨੇ ਉਹਨਾਂ ਲਈ ਇਹ ਸਭ ਤੋਂ ਵਧੀਆ ਗੱਲ ਹੈ ਕਿ ਬਚਣਾ ਕੀ ਹੈ ਸਭ ਤੋਂ ਪਹਿਲਾਂ ਆਪਣਾ ਕੋਈ ਵਧੀਆ ਲਾਇਰ ਕਰੋ ਕੋਈ ਦੇਸੀ ਬੰਦਾ ਨਾ ਕਰਿਓ ਮੇਰੀ ਸਲਾਹ ਹੈ ਕਿ ਤੁਸੀਂ ਪੁਰਤਗਿਸ਼ੀ ਲਾਇਰ ਕੋਲੇ ਜਾਓ ਜਿਹੜਾ ਤੁਹਾਡਾ ਐਸਸੀ ਤੋਂ ਬਚਾ ਸਕਦਾ ਉਹ ਕਹਿ ਸਕਦਾ ਜੀ ਇਹ ਬਿਮਾਰ ਸੀ ਜਾਂ ਕੋਈ ਵੀ ਆਪਣਾ ਐਕਸਕਿਊਜ਼ ਬਣਾ ਕੇ ਤੁਹਾਡਾ ਕੇਸ ਲੜ ਕੇ ਤੁਹਾਨੂੰ ਕੰਟਰੀ ਆਊਟ ਦਾ ਮਿਲ ਕੇ ਮਤਲਬ ਇਹ ਨਹੀਂ ਤੁਹਾਨੂੰ ਕੰਟਰੀ ਚੋਂ ਬਾਹਰ ਕਰਤਾ ਤਦੋਂ ਕੰਟਰੀ ਆਊਟ ਦਾ ਇੱਕ ਤੁਹਾਨੂੰ ਨੋਟਿਸ ਮਿਲਿਆ ਤੁਸੀਂ ਆਪਣਾ ਲਾਗਰ ਕਰਕੇ ਉੱਥੇ ਅਪੀਲ ਪਾਸ ਕਰ ਸਕਦੇ ਠੀਕ ਹੈ ਇੱਥੇ ਤਾਂ ਇਹ ਵਧੀਆ ਆਪਸ਼ਨ ਹੈ ਦੂਜਾ ਜੇ ਨਾ ਕੋਈ ਇੰਡੀਆ ਤੋਂ ਜਾਣਾ ਚਾਹੁੰਦਾ ਉਹ ਇਹਨਾਂ ਚੀਜ਼ਾਂ ਤੇ ਨਹੀਂ ਫਸਣਾ ਚਾਹੁੰਦਾ ਉਹ ਡੀ 1 ਕੈਟਾਗਰੀ ਦਾ ਵੀਜ਼ਾ ਅਪਲਾਈ ਕਰੇ ਆਰਟੀਕਲ 59 ਐਲ ਐ ਆਈ ਕੈਟਾਗਰੀ ਹੈ ਜਿਹਦੇ ਵਿੱਚ ਤੁਸੀਂ ਇੰਡੀਆ ਤੋਂ ਆਪਣਾ ਵਰਪਮੜ ਅਪਲਾਈ ਕਰ ਸਕਦੇ ਹੋ ਉੱਥੇ ਲੀਗਲ ਜਾ ਸਕਦੇ ਹੋ ਐਮਾ ਤੁਹਾਨੂੰ ਜੜੀ ਹੈਗੀ ਹੈ 4 ਤੋਂ 5 ਮਹੀਨੇ ਦੇ ਵਿੱਚ ਮੈਕਸਮਮ ਤੁਹਾਨੂੰ ਸੇ ਕਾਰਡ ਦਾ ਦੇ ਦਿੰਦੀ ਹੈ ਪ੍ਰੋਵੀਜ਼ਨ ਬਾਇਓਮੈਟ੍ਰਿਕ ਕਰਾ ਕੇ ਉਸ ਤੋਂ ਬਾਅਦ ਤੁਸੀਂ D06 ਦੇ ਆਪਣੇ ਫੈਮਲੀ ਨੂੰ ਬੁਲਾ ਸਕਦੇ ਹੋ ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲਾਲਚ ਨਾ ਕਰੋ ਜੇ ਤੁਸੀਂ ਲਾਲਚ ਕਰੋਗੇ ਤੁਸੀਂ ਖਰਾਬ ਹੋ ਗੋ ਹਾਂ ਪੁਰਤਗਾਲ ਵਿੱਚ ਇੱਕ ਹੋਰ ਆਪਸ਼ਨ ਹੈ ਕਿ ਜੇ ਤੁਸੀਂ ਉੱਥੋਂ ਦੇ TARC ਲੈ ਲਈ ਲੀਗਲੀ ਉੱਥੇ ਫਰਮਾ ਹੈ ਜੀ ਹਨ ਤੁਹਾਨੂੰ ਉੱਥੋਂ ਵਰਕ ਸਪਲਾਈ ਹੋ ਜੂਗਾ ਤੁਸੀਂ ਵਰਕ ਦੇ ਵਿੱਚ ਕੰਮ ਕਰਕੇ ਵਰਕਰ ਉੱਥੇ ਐਜ਼ ਅ ਵਰਕਰ ਆਪਣਾ ਰਿਸਟਰ ਕਰਾ ਕੇ ਉੱਥੇ ਆਪਣਾ ਟੈਕਸ ਪਰਚਲੋ ਲੀਗਲੀ ਤਰੀਕੇ ਨਾਲ ਵਰਕ ਪਰਮਿਟ ਲੈ ਕੇ ਤੁਸੀਂ ਜਿੱਥੇ ਤੁਹਾਨੂੰ ਬੈਲਜੀਅਮ ਫਰਾਂਸ ਜਾਂ ਨੀਦਰਲੈਂਡ ਕਿਤੇ ਵੀ ਕੰਮ ਮਿਲਦਾ ਉੱਥੇ ਆਪਣਾ ਕੰਮ ਕਰੋ ਟੈਕਸ ਤੁਹਾਡਾ ਲੀਗਲੀ ਤਰੀਕੇ ਨਾਲ ਪੁਰਤਗਾਲ ਪੁਰਤਗਾਲ ਦੇ ਵਿੱਚ ਰਿਕਾਰਡ ਤਾਂ ਹੈ ਨਾ ਆਈਮਾ ਦੇ ਵਿੱਚ ਰਿਕਾਰਡ ਤਾਂ ਹੈ ਤੁਸੀਂ ਉਸ ਕੰਟਰੀ ਦੇ ਵਿੱਚ ਟੀਆਰਸੀ ਲਈ ਹੈ ਤੇ ਬਾਹਰ ਕੰਮ ਕਰ ਰਹੇ ਹੋ ਜਦੋਂ ਉਹਨਾਂ ਕੋਲ ਰਿਕਾਰਡ ਨਹੀਂ ਤੁਸੀਂ ਬਾਹਰ ਕੰਮ ਕਰ ਰਹੇ ਹੋ ਤੁਹਾਨੂੰ ਖਮਿਆਜਾ ਪੂਤੜਾ ਪੈਸਾ ਨਹੀਂ ਬਚਾਓ ਤੇ ਬਚਾਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਕੋਈ ਪਸੇ ਕੰਟਰੀ ਆਊਟ ਨਾ ਹੋਵੇ ਕਿਉਂਕਿ ਹਰ ਇੱਕ ਕੈਂਡੀਡੇਟ ਪੈਸੇ ਲਾ ਕੇ ਉੱਥੇ ਗਿਆ ਚਾਹੇ ਕਿਸੇ ਵੀ ਤਰੀਕੇ ਨਾਲ ਗਿਆ ਚਾਹੇ ਉਹ ਇਲੀਗਲ ਗਿਆ ਚਾਹੇ ਉੱਥੇ ਟੂਰਿਸਟ ਤੇ ਗਿਆ ਜਾਂ ਸਟੂਡੈਂਟ ਤੇ ਗਿਆ ਚਾਹੇ ਵਰਪਮੈਂਟ ਤੇ ਗਿਆ ਚਾਹੇ ਸੀਜ਼ਨਲ ਤੇ ਗਿਆ ਚਾਹੇ ਡੀਵਾ ਤੇ ਗਿਆ ਕੋਈ ਵੀ ਕਿਸ ਤਰੀਕੇ ਨਾਲ ਉੱਥੇ ਰਵੇ ਨਾ ਸੈਟਲਿਕ ਨਾ ਰੋ ਕੰਮ ਕਰੋ ਤੁਹਾਨੂੰ ਕੰਟਰੀ ਬਹੁਤ ਵਧੀਆ ਹੋਊਗੀ ਤੁਹਾਡੇ ਲਈ ਕਿਉਂਕਿ ਐਨੀ ਛੇਤੀ ਨੈਸ਼ਨੈਲਿਟੀ ਮੈਨੂੰ ਨਹੀਂ ਲੱਗਦਾ ਸ਼ਨੇਗੰਦਰ ਵਿੱਚ ਹੋਰ ਕੋਈ ਕੰਟਰੀ ਛੇਤੀ ਦਿੰਦੀ ਹੈ ਤੇ ਰੈਡ ਪਾਸਪੋਰਟ ਦਿੰਦੀ ਹੈ ਸੋ ਆਪਣਾ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਮੰਨੋ ਕਿਉਂਕਿ ਪੁਰਤਕਾਨ ਬਹੁਤ ਸਟ੍ਰਿਕਟ ਹੋੁੰਦਾ ਜਾ ਰਿਹਾ ਕੱਲ ਨੂੰ ਇਹੋ ਚੀਜ਼ਾਂ ਤੋਂ ਮੈਂ ਜਾਂ ਤੁਹਾਨੂੰ ਤੋਕਣਾ ਨੂੰ ਪਵੇ ਤੇ ਕਿਸੇ ਤੇ ਭਰੋਸਾ ਕਰਨਾ ਬੰਦ ਕਰੋ ਜਦ ਤੱਕ ਜੇ ਤੁਸੀਂ ਕਿਸੇ ਜੀ ਨੂੰ ਫੋਲੋ ਕਰਨਾ ਗਵਰਨਮੈਂਟ ਦੀ ਆਫੀਸ਼ੀਅਲੀ ਵੈਬਸਾਈਟ ਨੂੰ ਫੋਲੋ ਕਰੋ ਕਿਸੇ ਸੋਸ਼ਲ ਮੀਡੀਆ ਜਾਂ ਕਿਸੇ ਯੂਟਿਊਬਰ ਦੇ ਗਰਮ ਵਿੱਚ ਆ ਕੇ ਆਪਣਾ ਨੁਕਸਾਨ ਨਾ ਕਰੀਓ ਧੰਨਵਾਦ